ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਜ ਕੇ ਖਾਦਾ ਉਹ ਮੇਰੀ ਲੜਕੀ ਹੈ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇੱਧਰੋਂ ਜੋ ਮੈਂ ਵੀ ਘਰ ਹੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਉਹ ਲੜਕੀ ਸ਼ਹਿਰ ਕਰਨ ਨਿਕਲ ਆਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇੱਧਰ ਸ਼ਹਿਰ ਕਰਨਾ ਗਈ ਉਸਦੀ ਮਾਂ ਮੁੜ ਕੇ ਘਰੋਂ ਬਾਹਰ ਨਿਕਲ ਕੇ ਕਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬਰਸ ਕਰਨ ਵਾਸਤੇ ਜਾਂ ਸੈਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਹ ਜੋ ਇੱਕ ਭਈਆ ਸੀ ਉਧਰ ਰੱਖਿਆ ਖਾ ਉਹਨੇ ਦੱਸਿਆ ਕਿ ਇੱਧਰ ਨੂੰ ਗਈ ਹੈ ਲੜਕੀ ਐ ਸੜਕ ਨੂੰ ਸੈਰ ਕਰਨ ਵਾਸਤੇ ਗਈ ਹੈ ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ-ਪਿੱਛੇ ਉਧਰ ਨੂੰ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਦੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਨੂੰ ਨੋਚਣੋਂ ਨਹੀਂ ਹਟੇ ਨੋਚ ਕੇ ਨੋਚ ਕੇ ਖਾ ਕੇ ਉਹਨੂੰ ਉਹ ਉਸ ਦੇ ਦਮ ਨਿਕਾਲ ਦਈ ਨਿਕਲ ਗਏ ਸੀ ਬੇਟੀ ਤੁਹਾਡੇ ਕਿੰਨੇ ਚਿਰ ਪਹਿਲਾਂ ਆਈ ਤੇ ਉਹਦੇ ਘਰ ਵਾਲੇ ਕਰਦੇ ਨੇ ਉਹਦੇ ਘਰ ਵਾਲੇ ਪੀਐਸਬ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਜੇ ਤੱਕ ਕਿਸ਼ਨਪੁਰ ਦੀ ਰਹਿਣ ਲਈ ਤੇ ਕਿਹੜੀ ਗਈ 29 ਤਰੀਕ ਨੂੰ ਆਈ ਆ 2 ਦਿਨ ਮੇਰੇ ਘਰ ਰਹੀ ਆ 3ਰੇ ਦਿਨੇ ਸਵੇਰ 5:30 6 ਵਜੇ ਮੌਤ ਹੋ ਗਈ ਹੈ ਕੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆਂ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ ਚਾਹੀ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ ਚਾਹੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਚਾਹੀ ਇਹਨਾਂ ਨੂੰ ਗਾਂ ਤੋਂ ਇਹਨਾਂ ਨੂੰ ਕਿਤੇ ਆਵਾਰਾ ਕੁੱਤੇ ਜਿਹੜੇ ਇਹਨਾਂ ਨੂੰ ਮਾਰਨੇ ਚਾਹੀਦੇ ਆ ਪਹਿਲੇ ਵੀ ਮਾਰਦੇ ਕੋਈ ਹੁਣ ਵੀ ਮਾਰਨੇ ਚਾਹੀਦੇ ਨਾ ਔਰ ਦੇ ਕੋਈ ਨਹੀਂ ਸੁਣਦਾ ਬੜੀ ਯਾਰੀ ਇਹੋ ਜੇ ਕਾਂਡ ਹੋਇਆ ਪ੍ਰਸ਼ਾਸਨ ਇਹ ਹੈ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਤਰਕਾਰ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੁਲਦਾ ਰਹਿੰਦਾ ਕੋਈ ਨਹੀਂ ਸੁਣਦਾ ਇਹ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰਪਾ ਮੁੜ ਕੇ ਬਾਅਦ ਕੁਝ ਨਹੀਂ ਹੁੰਦਾ ਨਾ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਹਦੀਤ ਕੌਰ ਮੇਰੀ ਬੇਟੀ ਘਰੋਂ ਸਿਆਰ ਕਰਨ ਗਈ ਮੈਂ 15 ਮਿੰਟ ਦੀ ਕੀ ਮੈਂ ਦੋ ਵਾਰੀ ਬਾਹਰ ਗਈ ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹੈ ਜੇ ਮੈਂ ਮੰਗਰ ਚੱਲ ਗਈ ਇਦਾਂ ਹੀ ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਈ ਮੈਂ ਫਿਰ ਹੋਰ ਥੋੜੀ ਜੀ ਗਾੜੀ ਚੱਲ ਗਈ ਜਦ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਦੇ ਮਾਰੀ ਬਿਨ ਬੋਤਲ ਨਹੀਂ ਲੱਭੀ ਹੋਰ ਤੇ ਕੋਕੜੀ ਲੱਭਾ ਮੈਂ ਬੋਤਲ ਮਾਰੀ ਦੋ ਉਹਨੂੰ ਪੈ ਗਏ ਮੈਂ ਮੁੰਡਾ ਜਾਦਿਆ ਹਟਾ ਮੈਂ ਕਿਹਾ ਬੇ ਪੁੱਤ ਰੋਕੀ ਮੇਰੀ ਕੁੜੀ ਖਾਲੀ ਪਰੇ ਚਾਰ ਪੰਜ ਜਣੇ ਹੋ ਲਈ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ ਦੌੜੇ ਆਏ ਕਿ ਕੋਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜਦ ਮੈਂ ਚੋਕੇ ਬੇਖੀ ਆਪਣੀ ਤੀਰ ਨੂੰ ਨਾਲ ਲਾਈ ਮੇਰੀ ਦੀ ਹੁੰਦੀ ਉਹ ਬੇਟੀ ਸਾਹ ਰਣ ਹੈਗੀ ਜਾਂ ਖਤਮ ਹੋ ਚੁੱਕੀ ਹੈ ਉਹ ਸਾਹ ਕੋਈ ਨਹੀਂ ਉਹ ਤਾਂ ਕੀ ਮੰਗ ਕਰਦੇ ਬਸ਼ਾ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ ਹੋ ਜੇ ਮੇਰੀ ਤੀਨ ਨੂੰ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ ਨਿਆੜੇ ਲਾ ਕੋਈ ਦਮ ਘਾਟ ਦੇ ਕਿ ਤਰ੍ਹਾਂ ਹੋਈ ਸੱਦੇ ਹੋਈ ਹੈ ਹੋਏ ਸਾਡੇ ਨਾਲ ਤੇ ਆ ਹੋਈ ਘਟਰਾ ਹੋਈ ਮੈਂ ਡਾਕਟਰ ਸੁਖਦੀਪ ਸਿੰਘ ਫੋਰੈਂਸਿਕ ਐਕਸਪਰਟ ਸਿਵਲ ਹਸਪੀਟਲ ਗੁਰਦਾਸਪੁਰ ਕੱਲ ਸੜਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬੋਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੀਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘੱਟੋ-ਘੱਟ ਤਿੰਨ ਜਾਂ ਚਾਰ ਤੋਂ ਜਿਆਦਾ ਕੁੱਤੇ ਹੋ ਸਕਦੇ ਹਨ ਦੇਸ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਥਿਨ ਫਿਊ ਮਿੰਟਸ ਹੀ ਇਡੀ ਡੈਥ ਹੋ ਗਈ ਤੁਸੀਂ ਕੀ ਮੰਨਦੇ ਹੋ ਇਹ ਕਾਰਨ ਉੱਪਰ ਕੀ ਕੀਤਾ ਚਾਹੀਦਾ ਹੈ ਦੇਖੋ ਇਹੋ ਜੇ ਕਾਰਨ ਜਿਹੜੇ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਆਂ ਅੱਜਕੱਲ ਬਹੁਤ ਜ਼ਿਆਦਾ ਵੱਧੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਆਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕੀ ਨਾ ਆਪਣਾ ਜੀ ਸੰਜੀਤ ਕੌਰ ਕੀ ਵਾਰਤ ਹੋਈ ਇੱਥੇ ਇੱਥੇ ਬਾਜੀ ਸਵੇਰੇ ਉਹ ਸੈਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸੀ ਭਾਈ ਮੂੰਹ ਦੇ ਵਿੱਚ ਬੁਰਸੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤਫੇਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਤੋਂ ਸਾਰੇ ਖਾਲੇ ਸੀ ਹਾਂਜੀ ਕੀ ਦੇਖਣਾ ਹੈ ਜੜ ਬੜੀ ਹਾਂਜੀ ਦੇਖੀ ਕੀ ਹਾਲ ਹੈ ਜੜ ਬੜੀ ਹਾਂ ਨਹੀਂ ਹਾਲਾਤ ਬਹੁਤ ਮਾੜੇ ਸੀ ਇਹਨਾਂ ਦੇ ਹਾਂਜੀ ਕਿ ਉਹ ਵੀ ਉਦਾਂ ਵੀ ਕਿ ਨਿਸ਼ਾਨਾ ਬਣਾਇਆ ਕੁੱਤੇ ਨੇ ਨਹੀਂ ਉਹਦੇ ਬਾਅਦ ਵਿੱਚ ਇੱਕ ਪਿਆਲੀ ਵਾਲੇ ਆਏ ਸੀ ਤੇ ਉਹਨਾਂ ਨੂੰ ਕਹਿੰਦੇ ਕੁੱਤੇਆਂ ਨੇ ਘੇਰਿਆ ਤੇ ਫਿਰ ਕਹਿੰਦੇ ਛਿੜਾਇਆ ਉਹਨਾਂ ਨੇ ਹਾਂਜੀ ਹਾਂਜੀ ਇਹਦਾ ਹਾਲੂਣਾ ਚਾਹੀਦਾ ਹਾਂਜੀ